ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ, ਇੱਕ ਐਚ ਐਫ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਹੈ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਨੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰਾ ਵਧੀਆ ਜੀ, ਪੂਰਾ ਵਧੀਆ ਜੀ, ਕਿਰਪਾ ਪ੍ਰਮਾਤਮਾ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾੜੇ ਜੀ।
ਨੇੜੇ ਪਿੰਡ ਬਾਈ।
ਨੇੜੇ ਖੋਖਰ ਵੀ ਰਹਿੰਦੇ ਜੀ, ਰਾੜਾ ਤੇ ਬੱਲੋ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਜੀ।
ਠੀਕ ਹੈ ਬਾਈ। ਅਹ ਜਿਹੜੀ ਬਾਈ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ ਜੀ, ਸੁਬਾਹ ਸੂਈ ਹੈ ਜੀ ਤੜਕੇ।
ਕਦੋਂ ਸੂਈ ਹੈ? ਸੂਆ ਤੇ ਬੱਚਾ ਬੱਚੀ?
ਹਾਂ, ਮਗਰ ਬੱਚੀ ਹੈ ਜੀ। ਹਾਂ, ਐਰ ਸ਼ਹਿਰ ਬੱਚੀ ਬਹੁਤ ਟੌਪ ਆ ਜੀ।
ਬੱਚੀ ਚੰਗੀ ਆ ਨਾ? ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਚੰਗੀ ਆ। ਲੈ ਕਿਆ ਬਾਤ ਆ, ਬੱਚੀ ਬੜੀ ਪਿਆਰੀ ਆ ਯਾਰ ਹਨਾ।
ਤਾਈ ਹੈ ਨਾੜੂਆ ਜਮੀ ਗਾਰਾ ਗਿੱਲਾ ਹੀ ਹੈ, ਤੜਕੀ ਸੂਈਆਂ ਜੀ ਹਜੇ।
ਹੂੰ ਸਹੀ ਗੱਲ ਆ। ਤੇ ਜੇਰ ਪੈ ਗਈ?
ਹਾਂ, ਆਪਣੇ ਕੋਲ ਵੀਡੀਓ ਹੈਗੀ ਜੇਰ ਦੀ।
ਠੀਕ ਆ। ਕਿੰਨਾ ਬੋਲਾ ਕੱਢੇ ਫਿਰ?
ਬੋਲਾ ਕੱਢਤਾ ਜੀ ਆਪਾਂ ਚਾਰ ਸਾਢੇ ਚਾਰ ਕਿਲੋ ਤੜਕੇ।
ਚਾਰ ਸਾਢੇ ਚਾਰ ਕਿਲੋ। ਠੀਕ ਆ।
ਹੂੰ ਦੁੱਧ ਦੇਣਾ ਚਾਹੀਦਾ ਜੀ ਬਾਈ ਤੇਈ ਕਿਲੋ ਬੈਠ ਨੂੰ, ਜਿਵੇਂ ਥਣ ਲੇਵਾ ਜੀ ਇਹਦਾ।
ਕਿੰਨਾ ਕੁ ਦੁੱਧ ਦੇ ਦੂਆ ਐਸਟੀਮੇਟ ਜਾਂ? ਹੂੰ ਆਰਡਰ ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਹਾਂ,
ਖੋਲ ਦੇ ਬਈ ਮੜੀ, ਤੋੜ ਕੇ ਦਿਖਾ ਦਈਏ। ਰੰਗ ਰੂਪ ਬਹੁਤ ਚੰਗਾ ਤੇ ਗੁਲਾਬੀ ਥਣ ਆ ਬਈ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆਈ?
ਠੰਡੀ ਇੱਕ ਨੰਬਰ ਆ ਜੀ, ਆਪਾਂ ਧਾਰਾ ਮਾਰ ਕੇ ਖਾਵਾਂਗੇ, ਠੰਡੀ ਸੀਲ ਆ ਜੀ।
ਫੇਸ ਬੜਾ ਪਿਆਰਾ, ਕਲਰ ਦੇਖੋ, ਕਲਰ ਬਹੁਤ ਚੰਗਾ, ਤੋਰਾ ਤਾਰਾ ਵੀ ਕਮਾਲ ਆ ਬਈ।
ਹੂੰ
ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਈ।
ਹਾਂ,
ਆਰਡਰ ਕਮਾਲ ਆ, ਨਾੜਾ ਨੂੜਾ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਗੁਲਾਬੀ ਥਣ, ਤੋਰਾ ਤਾਰਾ ਚੈੱਕ ਕਰੋ ਬੈੜ ਦਾ।
ਲੇਵਾ ਵੀ ਇੱਕ ਨੰਬਰ ਆ ਜੀ ਬੈਠ ਦਾ।
ਹਾਂ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ ਬਈ।
ਟਾਈਮ ਹਜੇ ਕੁਝ ਵੀ ਨਹੀਂ ਹੋਇਆ ਜੀ।
ਪੂਰੀ ਵਿੱਥੀ ਤੇ ਥਣ ਤੇ ਨਾੜਾ ਨੂੜਾ ਦਿਖਾਉਂਦੇ ਨੇੜ ਤੋਂ, ਫੁੱਲ ਚੰਗੀਆਂ ਲੈ।
ਹੂੰ ਠੰਡੀ ਹੈ ਜੀ, ਜਿਵੇਂ ਮਰਜੀ।
ਹੂੰ ਕਿਆ ਬਾਤ ਹੈ, ਥਣ ਬਹੁਤ ਚੰਗਾ ਯਾਰ ਹਨਾ।
ਹੂੰ ਲਓ, ਲੈ, ਜਿਵੇਂ ਮਰਜੀ ਬੈਠਾ ਰਹੋ ਜੀ ਥੱਲੇ।
ਹੂੰ ਕੋਈ ਚੱਕਰ ਹੀ ਨਹੀਂ ਹਨਾ, ਠੰਡੀ ਠੰਡੀ ਬਹੁਤ ਆ।
ਹਾਂ, ਆਪਾਂ ਤੁਹਾਨੂੰ ਧਾਰਾ ਮਾਰ ਕੇ ਦਿਖਾਉਣੀ ਜੀ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣਾ। ਬੱਚਾ ਮਗਰ ਬੱਚੀ ਆ, ਬੱਚੀ ਵੀ ਕੁਆਲਿਟੀ ਵਾਲੀ ਆ।
ਬੱਚੀ ਸਿਰਾ ਜੀ ਜਮਾ
ਹੂੰ ਪਿਛਾਂਹ ਤੋਂ ਵੀ ਆਰਡਰ ਦਿਖਾਉਂਦੇ ਆ, ਪਿਛਾਂਹ ਤੋਂ ਵੀ ਆਰਡਰ ਲੈ, ਬਹੁਤ ਚੰਗਾ ਬਾਈ। ਜਿਵੇਂ ਮਰਜ਼ੀ ਨਿਆਣਾ ਪਾਲਾ ਹਨਾ, ਜਿਵੇਂ ਮਰਜ਼ੀ ਬਾਈ ਕਹਿੰਦਾ ਨਿਆਣਾ ਪਾਈ ਜਾਓ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਮਹਾ ਬਾਲੀ ਪੁੰਨੀ ਹੈ ਜੀ। ਬੱਚੀ ਵੀ ਨਹੀਂ ਛੱਡੀ ਜੀ ਆਪਾਂ।
ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਚੰਗੀ ਹੈ।
ਹੂੰ
ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਬਾਈ। ਠੰਡੀ ਬਹੁਤ ਆ ਨਾ।
ਬਹੁਤ ਠੰਡੀ ਹੈ ਜੀ, ਬੱਚੀ ਵੀ ਨੀ ਆਪਾਂ ਛੱਡਦੇ ਵੀ, ਚਲ ਅਸੀਂ ਧਾਰਾ ਮਾਰ ਦਿਆਂਗੇ।
ਹੂੰ ਹੂੰ
ਲਓ ਜੀ, ਵਾਹਿਗੁਰੂ,
ਚੋਣ ਬੜਾ ਚੰਗਾ ਹਨਾ।
ਇੱਕ ਨੰਬਰ ਆਈ ਜਮਾ।
ਲੈ ਕਿਆ ਬਾਤ ਹੈ, ਚਵਾਈ ਚੁਈ ਕਰਮ ਵਾਲੀ ਦੀ ਬੜੀ ਚੰਗੀ ਆ ਬਈ।
ਮਹਾ ਲੱਤ ਵੀ ਨਹੀਂ ਹਿਲਾਉਂਦੀ ਜੀ, ਜਿੱਥੇ ਧਰ ਲਿਆ ਪੈਰ।
ਹੂੰ ਸਹੀ ਗੱਲ, ਠੀਕ ਆ।
ਲਓ ਜੀ,
ਲੈ ਕਿਆ ਬਾਤ ਹੈ, ਚੋਣ ਬੜਾ ਚੰਗਾ, ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਨਹੀਂ।
ਹੂੰ ਲਓ ਜੀ,
ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰੋ, ਮੂਹਰਲੇ ਥਣਾਂ ਦੀ ਵੀ ਚਵਾਈ ਚੰਗੀ ਹੈ।
ਇੱਕ ਨੰਬਰ ਆਈ ਜਮਾ,
ਹੂੰ, ਕਿਆ ਬਾਤ ਹੈ। ਹੂੰ, ਸਹੀ ਗੱਲ ਆ।
ਪੈਰ ਵੀ ਨਹੀਂ ਹਿਲਾਉਂਦੀ ਜੀ।
ਚਵਾਈ ਚੁਈ ਚੰਗੀ ਆ, ਥਣ ਥੁਣ ਚੰਗਾ ਬਈ।
ਹੂੰ
ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਬਸ ਲੈਣ ਦੇਣ ਪੈਂਹਠ ਹਜ਼ਾਰ ਆ ਜੀ, ਮਾਨਤਾਨ ਕਰਦੇ ਆ ਜੀ ਇਹਦੇ ਵਿੱਚੋਂ।
ਮਾਨਤਾਨ ਹੋ ਜੂ। ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ।
ਮੁੱਲ ਵੀ ਆਪਾਂ ਜਾਇਜ਼ ਕਰਿਆ ਜੀ, ਜਿਵੇਂ ਗਾਂ ਵੱਡੀ ਬੁੱਢੀ ਵਜਨ ਵਜਨ ਬਹੁਤਾ ਜੀ ਬੈਠਦਾ।
ਹੂੰ, ਸਹੀ ਗੱਲ ਆ।
ਦੇਖੋ ਜੀ ਉੱਤਰ ਕਿੰਨਾ ਬਣੀ, ਹਾਂ ਦੇਖ ਕਿੰਨਾ ਚੰਗੀ ਜੀ, ਪਤਾ ਨਹੀਂ ਐਂ ਬੈਠਾ ਰਹੇ ਥੱਲੇ ਫੇਰ ਵੀ ਨਹੀਂ ਕੁਛ ਕੀ।
ਲੇਵਾ ਲੂਵਾ ਵੀ ਕਮਾਲ, ਫਿਟਿੰਗ ਦੇਖੋ ਲੇਵੇ ਦੀ, ਕਿਆ ਬਾਤ। ਹੂੰ, ਸਹੀ ਗੱਲ ਆ।
ਹੂੰ
ਮੁੱਲ ਜਾਇਜ਼ ਆ, ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਜ਼ਰੂਰ ਹੋ ਜੀ।
ਅੱਗੇ ਬਈ ਦੋ ਨੰਬਰ ਕਿਹੜਾ ਬੱਚਾ ਕੀ ਦੇਗੀ?
ਇਹ ਵੀ ਜਰਸੀ ਤੜਕੀ ਸੂਈ ਹੈ ਜੀ, ਇਹ ਬੱਚੀ ਹੈ ਜੀ ਇਹਦੇ ਮਗਰ ਵੀ ਬਾਹਲਾ ਹੀ ਸਿਰਾ ਬੱਚੀ ਹੈ ਜੀ, ਆ ਦੇਖੋ।
ਬੱਚੀ ਚੰਗੀ ਹੈ ਨਾ, ਜਰਸੀ ਬੱਚੀ ਦਿੱਤੀ ਆ ਬਈ, ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ।
ਹੂੰ ਕੋਈ ਮੁੱਲ ਹੀ ਨਹੀਂ ਜੀ।
ਤੇ ਜੇਰ ਜੂਰ
ਜੇ ਹਾਂ ਵੀਡੀਓ ਹੈਗੀ ਆਪਣੇ ਕੋਲੇ ਓਕੇ।
ਠੀਕ ਆ।
ਛੇ ਦੰਦ ਆ ਜੀ ਮੂੰਹੋਂ ਵੀ, ਮੁੱਲ ਤਾਂ ਕਰਤਾ ਹੀ ਤੜਕੇ ਪੰਜ ਸਾਢੇ ਪੰਜ ਕਿਲੋ ਜੀ।
ਤੇ ਕਿੰਨਾ ਬੋਲਾ ਕੱਢਿਆ ਫਿਰ? ਠੀਕ ਆ ਬਾਈ।
ਹਾਂ ਲੇਵਾ ਲੂਆ ਵਾਲਾ ਸੀ ਬੱਚੀ ਦਾ।
ਹੂੰ, ਫੇਸ ਬੜਾ ਪਿਆਰਾ ਯਾਰ ਹਨਾ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ।
ਹੂੰ ਆ ਦੇਖੋ ਜੀ, ਦੇਖੋ ਫੇਰ ਬਸ ਸਿਰਾ ਹੀ ਹੈ ਜੀ,
ਲੈ ਕਿਆ ਬਾਤ ਆ, ਮੈਂ ਕਹਿੰਦਾ ਕਿਆ ਬਾਤ ਆ। ਫੁੱਲ ਕੱਦ ਆ, ਫੁੱਲ ਰਾਜੀ ਆ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਲੇਵਾ ਕਮਾਲ ਆ ਹਨਾ।
ਜਮਾਂ ਨਿੱਕੀ ਜਿਹੀ ਬੁੱਥੀ ਹੈ ਜੀ। ਹਾਂ ਲੇਵਾ ਦੇਖੋ ਜੀ, ਸਿਰਾ
ਨਾੜਾਂ ਨੂੜਾਂ ਫੁੱਲ ਚੰਗੀਆਂ ਬਈ, ਨੇੜੇ ਤੋਂ ਚੈੱਕ ਕਰਵਾਵਾਂ।
ਠੰਡੀ ਵਾਲੀ ਹੈ ਜਾਂ ਇੱਥੇ ਸਕਦੀ ਐ ਬਈ ਧਾਰਾਂ ਚੋਂ ਲੈ।
ਹੂੰ, ਲੈ ਬਈ ਜਿੱਥੇ ਮਰਜ਼ੀ ਖੜਾ ਲਾ ਬਾਈ, ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਹਨਾ।
ਹੂੰ ਆ ਥਣ ਦਿਖਾ ਦਿਓ ਜਮਾ ਕੱਲਾ ਕੱਲਾ, ਮਹਾ ਬਾਹਲੀ ਕੂਨੀ ਆਈ ਬੈੜ।
ਨਾੜਾਂ ਦੇਖੋ, ਨਾੜਾਂ ਬਹੁਤ ਚੰਗੀਆਂ, ਚਾਰੇ ਥਣ ਵਿੱਥੀ ਦੇ ਪੂਰੇ ਗੈਪ ਤੇ ਪੀੜੀ ਦੇ ਪਾਏ ਵਰਗੇ ਥਣ ਬਈ।
ਹੂੰ ਅੱਜ ਦਾ ਟਾਈਮ ਥੋੜਾ ਹੋਇਆ ਜੀ ਲੇਵਾ ਉਹਨੂੰ।
ਹੂੰ, ਸਹੀ ਗੱਲ ਆ।
ਹੂੰ ਲੇਵਾ ਬੱਚੀ ਦਾ ਹੁਣ ਵੀ ਬਹੁਤ ਚੰਗਾ ਜੀ।
ਠੀਕ ਆ ਬਾਈ।
ਹਾਂ
ਤੇ ਕੀ ਮੁੱਲ ਆ ਜਾਇਜ਼ ਯਾਰ?
ਮੁੱਲ ਬਸ ਇਹਦਾ ਲੈਣ ਦੇ ਬਿਆਸੀ ਹਜ਼ਾਰ ਆ ਜੀ।
ਬਿਆਸੀ ਹਜ਼ਾਰ, ਮਾਨਤਾਨ ਹੋ ਜੂ।
ਹੂੰ ਮਾਨਤਾਨ ਕਰਦੇ ਜੀ ਲਾਜ ਜੀ। ਅਰੇ ਬਿਨਾਂ ਬੱਚੀ ਉਹ
ਬਿਆਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਵੜ, ਸੁਨੱਖੀ ਆ ਬਈ, ਰੰਗ ਰੂਪ ਬਹੁਤ ਚੰਗਾ ਤੇ ਬੱਚਾ ਹੀ ਮਗਰ ਬੱਚੀ ਆ, ਬੱਚੀ ਬਹੁਤ ਚੰਗੀ।
ਧਾਰਾ ਮਾਰ ਕੇ ਬਿਨਾਂ ਬੱਚੀ ਦੇਖੋ ਜੀ ਲੇਵਾ। ਹੂੰ
ਲੇਵਾ ਦੇਖੋ ਬਈ, ਲੇਵਾ ਕਮਾਲ ਦਾ।
ਅੰਬ ਕੱਢੀ ਫਿਰਦੀ ਜੀ ਲੇਵੇ ਤਾਂ।
ਸਹੀ ਗੱਲ ਆ ਬਈ, ਥਣ ਬਹੁਤ ਚੰਗਾ, ਨੇੜੇ ਤੋਂ ਚੈੱਕ ਕਰਵਾਉਣਾ।
ਹਾਂ ਧਾਰਾ ਮਾਰ ਕੇ ਦਿਖਾਉਣੇ ਜੀ ਬਿਨਾਂ ਉਸ ਤੋਂ ਨਾਲੇ।
ਠੀਕ ਆ, ਹੀ ਵਜ੍ਹਾ ਕੋਈ ਚੱਕਰ ਹੀ ਨਹੀਂ।
ਮਹਾ ਬਾਹਲੀ ਕੂਨੀ ਆ ਜੀ, ਲੱਤ ਵੀ ਨਹੀਂ ਆਉਂਦੀ।
ਹੂੰ, ਚੋਣ ਬੜਾ ਚੰਗਾ ਯਾਰ ਹਨਾ।
ਦੇਖੋ ਜੀ,
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਬਾਈ, ਕਹਿੰਦਾ ਕਹਿੰਦੀ ਕੁਛ ਨੀ।
ਪੈਰ ਵੀ ਨਹੀਂ ਪੜਦੀ ਪੈਰ
ਹੂੰ, ਸਹੀ ਗੱਲ ਆ। ਲੈ ਚੋਣ ਬਈ ਆਪ ਹੀ ਦੱਸਦਾ, ਬਹੁਤ ਚੰਗਾ ਚੋਣ ਆ।
ਬਾਹਲਾ ਚੰਗਾ ਜੀ, ਨਹੀਂ ਆਇਆ ਜੀ ਬੱਚੀ ਘਰੇ ਰੱਖਣ ਵਾਲੀ ਬੈੜ ਹੈ ਜੀ।
ਲੈ
ਦੇਖ ਦਿਖਾ ਦੀ ਇੱਧਰ ਵੇਖੋ।
ਹੂੰ, ਠੀਕ ਆ। ਹਾਂ, ਚਵਾਈ ਚੁਈ ਫੁੱਲ ਚੰਗੀ ਯਾਰ, ਕਿਆ ਬਾਤ।
ਹੂੰ
ਹੂੰ ਹੂੰ, ਸਹੀ ਹੈ, ਸਹੀ ਗੱਲ।
ਮਹਾ ਕੁਛ ਕਦੀ ਵੀ ਨਹੀਂ ਪੈਰ, ਇੰਨੀ ਗੁੰਨੀ ਹੈ ਜੀ।
ਮੁੱਲ ਬਿਆਸੀ ਹਜ਼ਾਰ, ਮਾਨ ਤਾਂ ਜ਼ਰੂਰ ਹੋ ਜਾਊਗਾ।
ਹੂੰ ਕਰਦੇ ਆ ਜੀ ਲਾਜ਼ਮੀ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।